ਅੱਜ ਦੀ ਜਿਹੜੀ ਵੀਡੀਓ ਦੋਸਤੋ, ਉਹਨਾਂ ਪਰਿਵਾਰਾਂ ਵਾਸਤੇ ਆ ਜਿਹੜੇ ਕਿਸੇ ਨਾ ਕਿਸੇ ਦਾ, ਹਰ ਇੱਕ ਪਰਿਵਾਰ ਦਾ ਜੀ ਅੱਜ ਗੋਡਿਆਂ ਨਾਲ ਮਰੀਜ਼ ਆ ਗੋਡਿਆਂ ਦਾ। ਤੇ ਆਹ ਆਯੁਸ਼ਮਾਨ ਕਾਰਡ ਦਾ ਜਿਹੜਾ ਸਿਸਟਮ ਆ, ਤੁਹਾਨੂੰ ਦੱਸਦਾ। ਪਹਿਲਾਂ ਜਦੋਂ ਵੀ ਤੁਸੀਂ ਜਿਹੜੇ ਮਰੀਜ਼ ਲੈ ਕੇ ਆਉਣਾ ਆਪਣਾ, ਜਿਵੇਂ ਹੁਣ ਸਦਭਾਵਨਾ ਆਪਣਾ, ਸੌਰੀ, ਇਹ Mata Kaushalya Hospital ਦੀ ਤੁਹਾਨੂੰ ਵੀਡੀਓ ਬਣਾ ਰਿਹਾ ਮੈਂ। ਮੈਂ ਆਪਣੀ ਮਾਤਾ ਦਾ ਗੋਡਾ ਪਵਾਇਆ ਇੱਥੇ। ਤੇ ਅੱਜ ਵੀਲ ਚੇਅਰ ਦੀ ਵੀ ਤੁਹਾਨੂੰ ਅੱਗੇ ਵੀਡੀਓ ਪਾਉਣਾ ਵੀ ਕੀ ਹਾਲ ਆ ਸਰਕਾਰੀ ਆਪਣਾ ਹਸਪਤਾਲਾਂ ਦਾ। ਸਟਾਫ ਬਹੁਤ ਵਧੀਆ, ਡਾਕਟਰ ਬਹੁਤ ਵਧੀਆ, ਕੋਈ ਦਿੱਕਤ ਨਹੀਂ, ਡਾਕਟਰ ਪੂਰੀ ਕੇਅਰ ਕਰਦੇ ਆ। ਤੁਸੀਂ ਬੇਧੜਕ ਹੋ ਕੇ ਆਪਣਾ ਆ ਕੇ ਆਪਰੇਸ਼ਨ ਕਰਾਓ, ਕੋਈ ਦਿੱਕਤ ਨਹੀਂ। ਮੈਂ ਵੀ ਮਾਤਾ ਦਾ ਕਰਾਇਆ ਵਾ। ਤੇ ਇੱਕ ਗੋਡਾ ਕਾਰਡ ਤੇ ਪਾਉਂਦੇ ਆ, ਜੇ ਦੋ ਪਾਉਣੇ ਆ ਤੁਹਾਨੂੰ ਪੇਮੈਂਟ ਕਰਨੀ ਪਊਗੀ। ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਸਾਰਾ ਸਮਝਾਉਣਾ। ਤੁਹਾਡਾ ਇੱਥੇ ਆ ਕੇ ਪਹਿਲਾਂ ਉਹ ਕਾਰਡ ਖੁੱਲ੍ਹ ਜਾਣਾ। ਜਦੋਂ ਤੁਸੀਂ ਆਓਗੇ, ਪੇਸ਼ੈਂਟ ਦਾ ਤੁਹਾਡਾ ਥੰਮ ਲੱਗੂਗਾ ਇੱਥੇ ਆ ਕੇ, ਫਿੰਗਰ ਲੱਗਦਾ ਵਾ, ਫਿੰਗਰ ਲੱਗ ਕੇ ਤੁਹਾਡਾ ਕੋਈ ਵੀ ਜਿਹੜਾ ਇਲਾਜ ਸ਼ੁਰੂ ਹੋ ਜਾਣਾ ਵਾ। ਤੇ ਦੂਜੀ ਗੱਲ, ਜਦੋਂ ਤੁਹਾਨੂੰ ਛੁੱਟੀ ਹੋਣੀ ਆ, ਫੇਰ ਪੇਸ਼ੈਂਟ ਦਾ ਹੀ ਫਿੰਗਰ ਲੱਗ ਕੇ ਤੁਹਾਡਾ ਉਹ ਕਾਰਡ ਬੰਦ ਹੋਣਾ। ਤੇ ਅੱਜ ਅਸੀਂ ਕਾਰਡ ਬੰਦ ਕਰਾਉਣ ਆਏ ਸੀ, ਆਪਰੇਟ ਸਾਡਾ ਹੋ ਗਿਆ ਸੀਗਾ। ਤੇ ਹੁਣ ਤੁਹਾਨੂੰ ਅੱਗੇ ਸਾਰੀ ਜਾਣਕਾਰੀ, ਅੱਗੇ ਵੀਡੀਓ ਤੁਸੀਂ ਪੂਰੀ ਦੇਖਿਓ। ਜਿਨ੍ਹਾਂ ਨੇ ਵੀ ਗੋਡੇ ਪਾਉਣੇ ਆ, ਕੀ ਸਿਸਟਮ ਆ, ਤੁਹਾਨੂੰ ਪੂਰਾ ਵੀਡੀਓ ਦੇ ਵਿੱਚ ਸਮਝਾਉਣਾ। ਤੇ ਬਣੇ ਰਹੋ ਵੀਡੀਓ ਦੇ ਵਿੱਚ ਦੋਸਤੋ, ਧੰਨਵਾਦ ਜੀ। ਹੁਣ ਸਰ ਨੇ ਭੇਜਿਆ ਇੱਥੋਂ, ਐਮਐਸ ਸਰ ਨੇ ਇੱਥੋਂ ਭੇਜਿਆ, ਕਹਿੰਦੇ 5 ਮਿੰਟ 'ਚ ਤੁਹਾਨੂੰ ਵੀਲ ਚੇਅਰ ਪ੍ਰੋਵਾਈਡ ਕਰਾਉਂਦੇ ਆ। ਦੇਖਦੇ ਆ ਵੀ ਹੁਣ 5 ਮਿੰਟ 'ਚ ਵੀਲ ਚੇਅਰ ਇੱਥੋਂ ਪ੍ਰੋਵਾਈਡ ਹੁੰਦੀ ਹੈ ਕਿ ਨਹੀਂ ਹੁੰਦੀ। ਤੇ ਤੁਹਾਨੂੰ ਸਾਰਾ ਇਹ ਹਾਲ Mata Kaushalya Hospital ਦਾ ਦਿਖਾ ਰਹੇ ਹਾਂ। ਅੱਧੇ ਘੰਟੇ ਤੋਂ ਉੱਪਰ ਜਨਾਬ ਆਪਾਂ ਨੂੰ ਖੜ੍ਹੇ ਨੂੰ ਹੋ ਗਿਆ। ਉਹ ਪੇਸ਼ੈਂਟ ਖੜ੍ਹਾ ਸਾਡਾ ਘੰਟੇ ਤੋਂ ਉੱਪਰ, ਪਿੱਛੇ ਜਾਮ ਵੀ ਲੱਗ ਗਿਆ ਗੱਡੀਆਂ ਦਾ। ਆ ਹੁਣ ਸਟ੍ਰੈਚਰ ਆਈ ਹੈ ਇੱਥੇ, ਤੇ ਤੁਹਾਨੂੰ ਮੈਂ ਸਾਰਾ ਅੱਜ ਟਾਈਮ ਦਿਖਾਉਣਾ ਵੀ ਕੀ ਹਾਲ ਇੱਥੇ ਹਸਪਤਾਲ ਦਾ। ਨਹੀਂ, ਹੁਣ ਚਾਰ ਹੀ ਪੇਸ਼ੈਂਟ ਹੋਣਗੇ?
ਐਮਰਜੈਂਸੀ ਚੋਂ ਲਿਆਓ ਨਾ ਸਰ।
ਮੇਰੀ ਗੱਲ ਸੁਣੋ, ਇੱਥੇ ਚਾਰ ਹੀ ਪੇਸ਼ੈਂਟ ਹੋਣਗੇ ਹਸਪਤਾਲ ਦੇ ਵਿੱਚ?
ਪਤਾ ਨਹੀਂ ਸਰ, ਜਿੰਨੇ ਸਾਨੂੰ ਦਈਆਂ ਉਨੀਆਂ
ਨਹੀਂ, ਫਿਰ ਤੁਸੀਂ ਕੰਪਲੇਂਟ ਕਰੋ। ਹੁਣ ਬਾਹਰ ਪੇਸ਼ੈਂਟ ਲਿਆਉਣਾ, ਇਹ ਟੁੱਟੀ ਵੀਲ ਚੇਅਰ ਤੇ ਪੇਸ਼ੈਂਟ ਲਿਆਈਏ ਬਾਹਰੋਂ?
ਖਰਾਬ ਆ ਵੀਰੇ ਮਰੀਜ਼।
ਨਹੀਂ, ਮੇਰੀ ਗੱਲ ਸੁਣ, ਕੀ ਨਾਮ ਆ ਤੇਰਾ?
ਰਣਵੀਰ ਸਿੰਘ ਹੈ ਜੀ।
ਤੂੰ ਕਿਹਨੂੰ ਕਰੀ ਆ ਕੰਪਲੇਂਟ ਚੇਅਰ ਦੀ, ਵੀਲ ਚੇਅਰ ਦੀ?
ਸਰ, 2 ਨੰਬਰ ਰੂਮ ਹੈ।
ਕਿਹੜਾ 2 ਨੰਬਰ? ਚੱਲ ਮੇਰੇ ਨਾਲ ਆ ਜਾ, ਚੱਲ, ਚੱਲ।
3 ਨੰਬਰ।
ਐਮਐਸ ਸਰ ਦੇ ਚੱਲੀਏ, ਚੱਲ।
ਖਿੜਕੀ 3 ਨੰਬਰ ਫਾਈਲ।
ਹੁਣ ਉਹ ਬਾਹਰ ਮੇਰੇ ਨਾਲ ਮਰੀਜ਼ ਖੜ੍ਹਾ ਬਾਹਰ ਧੁੱਪੇ।
ਆ ਜਾਓ ਸਰ, ਮੈਂ ਆ ਜਾਓ, ਆ ਜਾਓ।
ਇਹ ਉੱਥੇ ਖੜ੍ਹਾ ਰਹੂਗਾ ਮਰੀਜ਼?
ਆ ਜਾਓ ਸਰ।
ਚੇਅਰ ਦਾ ਜਿਹੜਾ ਮਸਲਾ, ਤੁਹਾਨੂੰ ਪਹਿਲਾਂ ਇੱਥੇ ਆ ਕੇ ਦੇਖੋ, ਵੀਲ ਚੇਅਰ ਜੇ ਕਿਸੇ ਨੇ ਲੈਣੀ ਆ ਤਾਂ ਤੁਹਾਨੂੰ ਪਹਿਲਾਂ ਆਧਾਰ ਕਾਰਡ ਜਮ੍ਹਾਂ ਕਰਾਉਣਾ ਪਊਗਾ। ਮੰਨ ਲਓ ਜੇ ਕੋਈ ਮਰੀਜ਼ ਆਧਾਰ ਕਾਰਡ ਭੁੱਲ ਆਇਆ, ਉਹ ਬੰਦਾ ਇਹਨੂੰ ਭਾਵੇਂ ਕੁਛ ਹੋ ਜੇ, ਇਹਨਾਂ ਨੇ ਵੀਲ ਚੇਅਰ ਨਹੀਂ ਦੇਣੀ। ਠੀਕ ਆ ਜੀ, ਬੰਦਿਆਂ ਨੂੰ। ਤੇ ਐਮਐਸ ਸਰ ਕੋਲ ਗਏ ਉੱਥੇ, ਉਹ ਕਹਿੰਦੇ ਜੀ ਕਰਾਉਣੇ ਆ ਜੀ ਵੀਲ ਚੇਅਰ, ਕਹਿੰਦੇ ਪੇਸ਼ੈਂਟ ਤੋੜ ਜਾਂਦੇ ਆ ਜੀ। ਦੇਖੋ ਇਹਦਾ ਹੱਲ ਹੈ ਕੋਈ? ਆ ਦੇਖੋ, ਜੇ ਮਰੀਜ਼ ਨੂੰ ਡਿੱਗ ਜੇ, ਸੱਟ ਲੱਗ ਜੇ, ਕੌਣ ਜ਼ਿੰਮੇਵਾਰ ਆ ਇਸ ਚੀਜ਼ ਦਾ?
ਤੇ ਵੱਡੀਆਂ ਵੱਡੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ। ਮੁਹੱਲਾ ਕਲੀਨਿਕ ਬਣ ਗਏ ਜੀ। ਇੱਥੇ ਆ ਮੇਨ ਸਭ ਤੋਂ ਵੱਡਾ ਸਾਡਾ ਮਾਤਾ ਕੌਸ਼ੱਲਿਆ ਜ਼ਿਲ੍ਹੇ ਦਾ ਹਸਪਤਾਲ ਆ, ਜਿੱਥੇ ਆ ਵੀਲ ਚੇਅਰਾਂ ਦਾ ਹਾਲ ਤੁਹਾਨੂੰ ਦਿਖਾਉਣਾ। ਘੰਟਾ ਘੰਟਾ ਖੜ੍ਹ ਕੇ ਇੱਥੇ ਵੀਲ ਚੇਅਰ ਨਹੀਂ ਪ੍ਰੋਵਾਈਡ ਹੁੰਦੀ। ਤੇ ਹੋਰ ਲਾਗੇ ਬੰਨੇ ਛੋਟੇ ਜਿਹੜੇ ਹਸਪਤਾਲ ਉੱਥੇ, ਇਹ ਰਜਿੰਦਰਾ ਦਾ ਵੀ ਇਹੀ ਹਾਲ ਆ। ਰਜਿੰਦਰਾ 'ਚ ਵੀ ਇਸ ਤਰ੍ਹਾਂ ਹੀ ਵੀਲ ਚੇਅਰਾਂ, ਔਰ ਤੁਹਾਨੂੰ ਇੱਥੇ ਆਈਡੀ ਜਮ੍ਹਾਂ ਕਰਾਉਣੀ ਪਊਗੀ। ਜੇ ਤੁਹਾਡੇ ਕੋਲ ਆਈਡੀ ਨਹੀਂ ਹੈਗੀ ਤੇ ਤੁਹਾਨੂੰ, ਜੇ ਇਹੀ ਸਿਕਿਉਰਿਟੀ ਹੋਵੇ ਇੱਥੇ ਤਾਂ ਤੁਹਾਨੂੰ ਕਦੀ ਲੋੜ ਨਾ ਪਵੇ। ਸਿਕਿਉਰਿਟੀ ਦੀ ਘਾਟ ਹੋਣ ਕਰਕੇ ਕੋਈ ਇੱਥੇ ਲਾਈਨਾਂ ਲਵਾਉਣ ਵਾਲਾ ਸਿਸਟਮ ਨਹੀਂ, ਲੋਕ ਆਪਸ 'ਚ ਲੜੀ ਜਾਂਦੇ ਆ, ਜਿਹੜੇ ਮਰੀਜ਼ਾਂ ਦੇ ਪਰਿਵਾਰ ਆ। ਤੇ ਇੱਧਰ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ। ਸਾਡੇ ਮੁੱਖ ਮੰਤਰੀ ਨੂੰ ਬੇਨਤੀ ਆ, ਇਹ ਬਹੁਤ ਵੱਡਾ ਹਸਪਤਾਲ ਆ, ਬਹੁਤ ਦੁਨੀਆ ਇਲਾਜ ਕਰਾਉਣ ਆਉਂਦੀ ਇੱਥੇ, ਪਰ ਮਾੜੀਆਂ ਮਾੜੀਆਂ ਸੁਵਿਧਾਵਾਂ ਹੀ ਨਹੀਂ ਮਿਲਦੀਆਂ ਤਾਂ ਹੋਰ ਮੇਨ ਇਹ ਸਾਨੂੰ ਕੀ ਦੇਣਗੇ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਆਸ ਕਰਦੇ ਹਾਂ ਸਾਰੇ ਭਰਾ ਵਧੀਆ ਹੋਣਗੇ। ਤੁਸੀਂ ਦੇਖ ਰਹੇ ਹੋ bhalwan tractor Patiala ਤੇ ਮੇਰਾ ਨਾਮ ਆ ਸੰਦੀਪ ਸਿੰਘ। ਤੇ ਇੱਕ ਆਪਾਂ ਆਪਣੇ ਜਿੰਨੇ ਕੁ ਵਿਸ਼ੇ ਆਪਾਂ ਟਰੈਕਟਰਾਂ ਬਾਰੇ ਵੀਡੀਓ ਪਾਉਂਦੇ ਹਨ, ਇੱਕ ਅੱਜ ਦੀ ਵੀਡੀਓ ਇੱਕ ਅਲੱਗ ਹਟ ਕੇ ਵੀਡੀਓ ਆ, ਕਿਉਂ ਹਰ ਘਰ ਦੇ ਵਿੱਚ ਇੱਕ ਗੋਡਿਆਂ ਦਾ ਮਰੀਜ਼ ਆ। ਸਾਰੇ ਦੇਖੀਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗੋਡਿਆਂ ਦੀ ਬਿਮਾਰੀ ਵਧਣ ਡਈ ਆ। ਮੈਂ ਵੀਡੀਓ ਤਾਂ ਬਣਾਈ ਸੀ ਇਹ, ਮੈਂ ਕਿਹਾ ਚਲੋ ਆਪਾਂ ਇਹ, ਮੈਂ ਕਈ ਦਿਨ ਹੋ ਗਏ ਇਸ ਵਿਸ਼ੇ ਨਾਲ ਕਿ ਮਾਤਾ ਦੇ ਗੋਡੇ ਪਵਾਏ ਸੀ, ਇਹ ਕਈ ਦਿਨ ਹਸਪੀਟਲ ਮੇਰੇ ਲੰਘੇ ਆ, ਤਾਂ ਆਉਣਾ ਜਾਣਾ ਮੇਰਾ ਹਸਪਤਾਲਾਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ। ਪਹਿਲਾਂ ਵੀ ਪੀਜੀਆਈ ਵਗੈਰਾ ਵੀ ਮੈਂ ਬਹੁਤ ਜਾਂਦਾ ਰਿਹਾ ਫਾਦਰ ਨੂੰ ਲੈ ਕੇ, ਤੇ ਕਾਫੀ ਐਕਸਪੀਰੀਅੰਸ ਵੀ ਹੋ ਗਿਆ ਡਾਕਟਰਾਂ ਨਾਲ ਰਹਿ ਰੂ ਕੇ, ਤੇ ਕੰਮ ਕਾਰਾਂ ਦਾ ਪਤਾ ਲੱਗਿਆ ਵੀ ਕਿਵੇਂ ਕਰਾਈਦਾ। ਤੇ ਕੁਛ ਮੈਂ ਕਿਹਾ ਅੱਜ ਆਪਾਂ ਸਾਰੀ ਜਾਣਕਾਰੀ ਦਈਏ ਆਯੁਸ਼ਮਾਨ ਕਾਰਡ ਬਾਰੇ, ਜਿਹੜਾ ਕਿ ਇਲਾਜ ਆਪਣਾ ਜੋੜ ਗੋਡਿਆਂ ਦਾ, ਜਿਹੜੇ ਜੇ ਆਪਾਂ ਪ੍ਰਾਈਵੇਟ ਕਰਾਉਂਦੇ ਆ ਤਾਂ 4-5 ਲੱਖ ਰੁਪਏ ਦਾ ਪੈਕੇਜ ਆ, ਕੋਈ 4 ਲੱਖ ਰੁਪਈਆ ਮੰਗਣ ਦਾ, ਕੋਈ 5 ਲੱਖ ਰੁਪਈਆ ਮੰਗਣ ਦਾ, ਅਲੱਗ-ਅਲੱਗ ਪੈਕੇਜ। ਇਹ ਪੈਕੇਜ ਬਣਾਤੇ ਅੱਜ ਕੱਲ੍ਹ, ਪ੍ਰਾਈਵੇਟ ਕੰਮ ਬਣਾਤਾ ਇਹ, ਜਿਵੇਂ ਕੋਈ ਆਪਾਂ ਲੈਂਦੇ ਨੇ ਹੋਟਲਾਂ ਦੇ ਪੈਕੇਜ। ਤੇ ਇਹ ਜਿਨ੍ਹਾਂ ਭਰਾਵਾਂ ਦੇ ਤਾਂ ਬਣੇ ਹੋਏ ਆ, ਕਿਸਾਨਾਂ ਦੇ ਕਿਸਾਨ ਕਾਰਡ ਬਣੇ ਹੋਏ ਆ, ਕਈਆਂ ਦੇ ਆਪਣੇ ਆਯੁਸ਼ਮਾਨ ਯੋਜਨਾ ਵਾਲੇ ਕਾਰਡ ਬਣੇ ਹੋਏ ਆ 5 ਲੱਖ ਵਾਲਾ। ਜੇ ਭਰਾਵਾਂ ਦੇ ਨਹੀਂ ਬਣੇ ਤਾਂ ਜ਼ਰੂਰ ਬਣਾਓ। ਤੇ ਬੇਨਤੀ ਆ ਸਾਰੇ ਭਰਾਵਾਂ ਨੂੰ, 5 ਲੱਖ ਤੱਕ ਵਾਲਾ ਜਿਹੜਾ ਇਲਾਜ ਆ ਇਹਦੇ ਉੱਪਰ ਫ੍ਰੀ ਆ। ਪਰ ਫ੍ਰੀ ਤਾਂ ਸਾਰਾ ਇਲਾਜ ਆਪਾਂ ਇਹਨੂੰ, ਮੈਂ ਤੁਹਾਨੂੰ ਅੱਜ ਇਹੀ ਦੱਸਣਾ ਵੀ ਇਹ ਕੀ ਚੀਜ਼ ਆ ਫ੍ਰੀ। 5 ਲੱਖ ਟੋਟਲ ਇੱਕੋ ਵਾਰ 'ਚ ਆਪਾਂ 5 ਲੱਖ ਦਾ ਇਲਾਜ ਨਹੀਂ ਕਰਾ ਸਕਦੇ। ਉਹਦਾ ਕੁਛ ਇਹਨਾਂ ਦੇ ਪੈਕੇਜ ਹੁੰਦੇ ਆ ਵੀ ਇੱਕ ਵਾਰ 'ਚ ਤੁਸੀਂ ਲੱਖ, 1.5 ਲੱਖ ਰੁਪਈਆ ਜਾਂ 2 ਲੱਖ ਰੁਪਈਆ ਪੈਕੇਜ ਆਪਣਾ ਕਰਾ ਸਕਦੇ ਹੋ ਤੁਸੀਂ ਇੱਕ ਵਾਰ 'ਚ। ਤੇ ਐਵੇਂ ਨਹੀਂ ਹੁੰਦਾ ਵੀ ਇੱਕੋ ਵਾਰੀ 5 ਲੱਖ ਦਾ ਆਪਾਂ ਇਲਾਜ, ਆਪਾਂ ਐਡਮਿਟ ਹੋਏ ਤਾਂ 5 ਲੱਖ ਰੁਪਏ ਦਾ ਆਪਾਂ ਇਲਾਜ ਕਰਾ ਲਿਆ। ਇਹ ਕਿਸੇ ਦਿਨ ਆਪਾਂ ਹੋਰ ਡੀਪਲੀ ਇਹਦੇ ਵਿੱਚ ਵੀਡੀਓ ਬਣਾਵਾਂਗੇ। ਇਹ ਜਿਹੜਾ ਹੁਣ ਮੈਂ ਤੁਹਾਨੂੰ ਦੱਸਦਾ ਭਰਾਵਾ, ਜਿਹੜਾ 5 ਲੱਖ ਤੱਕ ਦਾ ਇਲਾਜ ਆ ਨਾ, ਉਹ ਕਈ ਵਾਰ ਐਂ ਭੁਲੇਖਾ ਹੁੰਦਾ ਆਪਾਂ ਨੂੰ ਸਾਲ ਦੇ ਵਿੱਚ ਆਪਾਂ ਇੱਕ ਵਾਰੀ 5 ਲੱਖ ਦਾ ਇਲਾਜ ਕਰਾ ਸਕਦੇ ਆ। ਉਹ ਵੀਰੇ ਕਈ ਗਾਈਡਲਾਈਨਸ ਆ ਗੌਰਮੈਂਟ ਦੀਆਂ। ਪਹਿਲੀ ਗੱਲ ਤਾਂ ਇਹ ਸਾਰਾ ਪ੍ਰਾਈਵੇਟ ਹਸਪਤਾਲਾਂ ਵਿੱਚ ਚੱਲਦੇ ਨਹੀਂ ਹੈਗੇ ਕਾਰਡ, ਪਰ ਫਿਰ ਵੀ ਆਪਾਂ ਨੂੰ ਬਣਾਉਣੇ ਚਾਹੀਦੇ ਵਾ। ਥੋੜ੍ਹਾ ਫਾਸਟ ਵੀਡੀਓ ਬਣਾਉਣਾ, ਕਈ ਵਾਰ ਅਗਲਾ ਸਕਿੱਪ ਕਰ ਜਾਂਦਾ, ਪਰ ਬਹੁਤ ਕੰਮ ਦੀ ਵੀਡੀਓ, ਸਾਰੇ ਭਰਾ ਜ਼ਰੂਰ ਦੇਖਿਓ, ਜਿਨ੍ਹਾਂ ਦੇ ਘਰ ਖਾਸ ਕਰਕੇ ਪੇਸ਼ੈਂਟ ਆ ਗੋਡਿਆਂ ਦੇ ਮਰੀਜ਼। ਇੱਕ ਗੋਡਾ ਤੁਹਾਡਾ ਆਯੁਸ਼ਮਾਨ ਕਾਰਡ ਦੇ ਉੱਪਰ ਪੈਣਾ। ਸਦਭਾਵਨਾ, ਸੌਰੀ, Mata Kaushalya Hospital ਆ ਪਟਿਆਲੇ ਦੇ ਵਿੱਚ, ਮਾਤਾ ਕੌਸ਼ੱਲਿਆ ਬੱਸ ਸਟੈਂਡ ਦੇ ਬੈਕ ਸਾਈਡ, ਜਿੱਥੇ ਪੁਰਾਣਾ ਬੱਸ ਸਟੈਂਡ ਹੁੰਦਾ ਸੀਗਾ।
ਉੱਥੇ ਹਸਪੀਟਲ ਦੇ ਵਿੱਚ ਤੁਹਾਨੂੰ ਇੱਕ ਗੋਡਾ ਪੈਂਦਾ। ਮੈਂ ਹੁਣ ਅੱਗੇ ਡਾਕਟਰ ਬਲਬੀਰ ਇੱਥੋਂ ਖੜ੍ਹੇ ਨੇ, ਬੇਨਤੀ ਕਰਦਾ ਤੁਹਾਨੂੰ ਨਾਲ ਵੀਡੀਓ ਇੱਕ ਹੋਰ ਪਾਉਣਾ ਉਹਨਾਂ ਦੀ। ਐਡਾ ਵੱਡਾ ਹਸਪੀਟਲ ਆ, ਜਿਵੇਂ ਸਿਹਤ ਸੇਵਾਵਾਂ ਇਹ ਕਹਿੰਦੇ ਅਸੀਂ ਦੇਵਾਂਗੇ, ਉੱਥੇ ਵੀਲ ਚੇਅਰ ਵਾਸਤੇ ਅੱਜ ਮਾਤਾ ਦੇ ਗੋਡੇ ਪਵਾਏ ਸੀ ਤੇ ਵੀਲ ਚੇਅਰ 1 ਘੰਟਾ ਸਾਨੂੰ ਵੀਲ ਚੇਅਰ ਨਹੀਂ ਮਿਲੀ। ਉੱਥੇ ਐਮਐਸ ਨੇ, ਸਿਵਲ ਸਰਜਨ ਨੇ, ਉਹਨਾਂ ਨੂੰ ਜਾ ਕੇ ਦੱਸੀ, ਮੈਂ ਕਿਹਾ ਸਿਵਲ ਸਰਜਨ ਸਾਹਿਬ, ਆਹ ਦੇਖੋ ਤੁਹਾਡੇ ਹਸਪੀਟਲ ਦੇ ਵਿੱਚ, ਐਡਾ ਵੱਡਾ ਹਸਪੀਟਲ ਆ ਤਾਂ ਚਾਰ ਵੀਲ ਚੇਅਰਾਂ ਸੀ, ਉਹਨਾਂ ਚੋਂ ਅੱਧਿਆਂ ਦੇ ਟਾਇਰ ਵਿੰਗੇ ਹੋਏ ਪਏ। ਸਾਰਾ ਪਟਿਆਲਾ ਜ਼ਿਲ੍ਹਾ ਬਹੁਤ ਵੱਡਾ ਜ਼ਿਲ੍ਹਾ, ਹਰ ਭਰਾ ਦੇ ਘਰ ਦੇ ਵਿੱਚ, ਹਰ ਕਿਸਾਨ ਭਰਾ ਜਿੰਨੇ ਵੀ ਆਪਣੇ ਨਾਲ ਜੁੜੇ ਆ ਜਾਂ ਹੋਰ ਵੀ ਕੋਈ ਵੀਡੀਓ ਦੇਖਦੇ ਆ, ਜਿਹਨਾਂ ਦੇ ਅੱਗੇ ਵੀਡੀਓ ਜਾਊਗੀ, ਪਲੀਜ਼ ਜ਼ਰੂਰ ਸਵਾਲ ਕਰਿਓ ਐਮਪੀ ਸਾਹਿਬ ਨੂੰ, ਕੋਈ ਵੀ ਆਪਣਾ ਸਰਕਾਰ ਦਾ ਨੁਮਾਇੰਦਾ ਜਿਹੜਾ ਵੀ ਆਉਂਦਾ, ਉਹਨਾਂ ਨੂੰ ਆਪਣਾ ਤੁਹਾਡਾ ਸਵਾਲ ਕਰਨਾ ਫਰਜ਼ ਬਣਦਾ ਵੀ ਆਪਣੀਆਂ ਸਿਹਤ ਸਹੂਲਤਾਂ ਕਦੋਂ ਕੁ ਸੁਧਰ ਜਾਣਗੀਆਂ। ਹਲੇ ਤੱਕ ਸਟ੍ਰੈਚਰ ਤੇ ਵੀਲ ਚੇਅਰਾਂ ਨਹੀਂ ਆਪਾਂ ਨੂੰ ਮਿਲਦੀਆਂ, ਤਾਂ ਆਪਾਂ ਅੱਗੇ ਹੋਰ ਕੀ ਆਸ ਕਰਦੇ ਹਾਂ? ਡਾਕਟਰਾਂ ਵੱਲੋਂ ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ, ਡਾਕਟਰ ਵਧੀਆ ਗੱਲਬਾਤ ਕਰਦੇ ਆ, ਬਜ਼ੁਰਗਾਂ ਨੂੰ ਟਾਈਮ ਦਿੰਦੇ ਆ, ਗੱਲ ਸੁਣਦੇ ਆ, ਤੁਹਾਡੀ ਗੱਲ ਰਿਪੀਟ ਵੀ ਤੁਹਾਨੂੰ ਵਧੀਆ ਗਾਈਡ ਕਰਦੇ ਆ। ਥੋੜ੍ਹਾ ਥੱਲੇ ਸਟਾਫ ਆ, ਉਹ ਮਿਸਗਾਈਡ ਕਰੀ ਜਾਂਦਾ ਲੋਕਾਂ ਨੂੰ, ਉਹ ਪਤਾ ਹੀ ਨਹੀਂ ਲੱਗਦਾ, ਥੋੜ੍ਹਾ ਅਨਪੜ੍ਹਤਾ ਲੋਕਾਂ ਦੇ ਵਿੱਚ ਵੀ ਕਾਰਡ ਕਿੱਥੇ ਬਣਨਾ, ਕਿੱਥੇ ਫੀਸ ਭਰੀ ਜਾਣੀ ਆ। ਉਹ ਇਸ ਚੀਜ਼ ਵਾਸਤੇ ਮੈਂ ਕਹਿੰਦਾ ਸਾਰੇ ਯੂਟਿਊਬਰ ਭਰਾ ਜਿਹੜੇ ਆਪਣੇ ਟਰੈਕਟਰਾਂ ਦੇ ਵਲੋਗ ਪਾਉਂਦੇ ਆ, ਆਪਣੇ ਆਪਣੇ ਇਲਾਕੇ ਦੇ ਵਿੱਚ ਸਿਵਲ ਹਸਪਤਾਲਾਂ ਦੀਆਂ ਵੀਡੀਓ ਜ਼ਰੂਰ ਪਾਓ ਜਾ ਕੇ। ਕਿਸਾਨ ਕਾਰਡ ਬਾਰੇ ਜਾਂ ਤੁਹਾਨੂੰ ਜਿਹੜੇ ਵੀ ਆ ਸਦਭਾਵਨਾ ਜਿਹੜੇ ਕਾਰਡ ਬਣੇ ਹੋਏ ਆ ਮੋਦੀ ਵਾਲੇ, ਇਹਨਾਂ ਬਾਰੇ ਜਾਣਕਾਰੀਆਂ ਲੋਕਾਂ ਨੂੰ ਇਕੱਠੀਆਂ ਕਰਕੇ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਹੁਣ ਇੱਥੇ ਮੇਰੇ ਵੇਂਹਦਿਆਂ ਵੇਂਹਦਿਆਂ ਪਟਿਆਲਾ ਜ਼ਿਲ੍ਹਾ, ਬਠਿੰਡਾ, ਬੁਢਲਾਡੇ ਤੋਂ ਇੱਥੇ ਆ ਕੇ ਮਾਤਾ ਕੌਸ਼ੱਲਿਆ ਦੇ ਵਿੱਚ ਗੋਡੇ ਪਾਉਣ ਡਏ ਆ। ਹੁਣ ਇਹਦੇ ਵਿੱਚ ਹੋਰ ਮਾਇਆ ਜਾਲ ਬੜਾ ਵਾ। ਜਿਹੜਾ ਗੋਡਾ ਤਾਂ ਹੈਗਾ ਜੁਆਇੰਟ, ਕਿੰਨੀ ਜੁਆਇੰਟ ਕਹਿ ਦਿੰਦੇ ਆ ਜਿਹਨੂੰ ਇੰਗਲਿਸ਼ ਦੇ ਵਿੱਚ, ਇਹ ਫ੍ਰੀ ਪੈਂਦੇ ਆ ਇੱਕ ਕਾਰਡ ਦੇ ਉੱਪਰ। ਜਿਹੜਾ ਸਿਹਤ ਬੀਮਾ ਯੋਜਨਾ ਕਾਰਡ ਆ ਮੋਦੀ ਵਾਲਾ ਜਾਂ ਕਹਿ ਲਓ ਪੰਜਾਬ ਸਰਕਾਰ ਦਾ ਕਹਿ ਲਓ, ਹੁਣ ਪਤਾ ਨਹੀਂ ਵੀ ਇਹਦੇ ਵਿੱਚ ਕੀ ਸਿਸਟਮ ਆ, ਕਿੰਨੇ ਪਰਸੈਂਟ ਆ। ਇੱਕ ਗੋਡਾ ਇਹਦੇ ਉੱਪਰ ਫ੍ਰੀ ਪੈਂਦਾ, ਦੋ ਨਹੀਂ ਐਟ ਏ ਟਾਈਮ ਪੈਂਦੇ। ਹੁਣ ਆਪਣੇ ਭਰਾ ਕੀ ਕਰਦੇ ਆ, ਉਹ ਡਾਕਟਰਾਂ ਨਾਲ ਗੱਲ ਕਰਕੇ ਵੀ ਦੋ ਗੋਡੇ ਇਕੱਠੇ ਪਾਉਣੇ ਆ ਜੀ, ਕਈ ਵਾਰਾਂ ਕੋਈ 1,40,000, ਕੋਈ 1.5 ਲੱਖ, ਜਿਸ ਤਰ੍ਹਾਂ ਲੱਗੀ ਠੱਬੀ ਲੱਗਦੀ ਆ। ਕੋਈ ਨਾ ਤਾਂ ਉਹਦੀ ਤੁਹਾਨੂੰ ਰਸੀਦ ਦਿੱਤੀ ਜਾਂਦੀ ਆ, ਨਾ ਉਹਦਾ ਕੋਈ ਬਿੱਲ ਦਿੱਤਾ ਜਾਂਦਾ। ਉਹ ਸਾਰੀ ਦੀ ਸਾਰੀ ਪੇਮੈਂਟ ਤੁਹਾਡੀ ਇੱਕ ਬਲੈਕ ਮਨੀ ਦੇ ਵਿੱਚ ਚਲੇ ਜਾਂਦੀ ਆ। ਮੇਰਾ ਗੌਰਮੈਂਟ ਨੂੰ, ਜੇ ਕੋਈ ਇਹ ਮੇਰੀ ਵੀਡੀਓ ਸੁਣਦਾ ਹੋਵੇ ਤਾਂ ਇਹ ਜ਼ਰੂਰ ਧਿਆਨ ਦਿਓ ਇਹਨਾਂ ਚੀਜ਼ਾਂ ਦੇ ਉੱਪਰ। ਜਦੋਂ ਇੱਕ ਇਲਾਜ ਫ੍ਰੀ ਆ ਆਪਣਾ ਤੇ ਉਹ ਪੈਸੇ ਕਿਸ ਚੀਜ਼ ਦੇ ਲਏ ਜਾਂਦੇ ਆ? ਜੇ ਲੈਂਦੇ ਹੋ ਕੋਈ ਗੱਲ ਨਹੀਂ, ਜੇ ਕੋਈ ਇਲਾਜ ਕਰਦੇ ਹੋ, ਮੈਂ ਨਹੀਂ ਕਹਿੰਦਾ, ਖੈਰ ਆਪਾਂ ਨੂੰ ਨਹੀਂ ਨੌਲੇਜ ਹੋਣੀ ਇਸ ਗੱਲ ਦੀ। ਜੇ ਪੈਸਾ ਲੈਂਦੇ ਹੋ ਤਾਂ ਉਹਦੀ ਤੁਸੀਂ ਬਕਾਇਦਾ ਉਹਦੀਆਂ ਰਸੀਦਾਂ ਜਾਂ ਉਹਦੀ ਬਿਲਿੰਗ ਤੁਸੀਂ ਦਿਓ, ਜਿਹੜਾ ਵੀ ਪੇਸ਼ੈਂਟ ਡਿਸਚਾਰਜ ਹੁੰਦਾ ਵੀ ਆਹ ਤੇਰੇ ਤੋਂ ਇੰਨੇ ਪੈਸੇ ਲਏ ਆ, ਆਹ ਚੀਜ਼ ਦੇ ਲਏ ਆ, ਉਹਦਾ ਬਿੱਲ ਬਕਾਇਦਾ ਦਿੱਤਾ ਜਾਵੇ। ਤੇ ਇੰਨੀ ਕੁ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਅੱਗੇ ਤੁਸੀਂ ਵੀਡੀਓ ਦੇਖਿਓ, ਮੈਂ ਤੁਹਾਨੂੰ ਦਿਖਾਉਣਾ। ਅੱਜ ਮਾਤਾ ਨੂੰ ਲੈ ਕੇ ਗਿਆ, ਵੀਲ ਚੇਅਰਾਂ ਦੇ ਉੱਤੇ ਹਾਲ ਦੇਖੋ ਤੁਸੀਂ। ਰਜਿੰਦਰਾ ਦੇ ਵਿੱਚ, Mata Kaushalya ਦੇ ਵਿੱਚ ਤੁਹਾਨੂੰ ਇੱਕ ਪਹਿਲਾਂ ਆਈਡੀ ਦੇ ਕੇ ਇੱਕ ਵੀਲ ਚੇਅਰ ਲੈਣ ਵਾਸਤੇ ਆਈਡੀ ਦੇਣੀ ਪੈਣੀ ਆ। ਵੀਲ ਚੇਅਰਾਂ ਦੇ ਹਾਲ ਇਹੋ ਜਿਹੇ ਆ ਕਿ ਪੇਸ਼ੈਂਟ ਉੱਤੋਂ ਹੀ ਡਿੱਗ ਸਕਦਾ ਵੀਲ ਚੇਅਰ ਦੇ ਉੱਤੋਂ। ਬਾਕੀ ਅੰਦਰੋਂ ਹਸਪੀਟਲ ਦੇ ਵਿੱਚੋਂ ਸਫਾਈ ਵਧੀਆ। ਮੈਂ ਇਹ ਵੀਡੀਓ ਬਣਾਈ ਸੀ ਸਿਰਫ ਜਿਨ੍ਹਾਂ ਨੇ ਗੋਡਿਆਂ ਦੇ ਆਪਣਾ ਇਲਾਜ ਕਰਾਉਣਾ, ਫ੍ਰੀ ਇਲਾਜ ਕਰਾਉਣਾ, ਜਿਹੜੇ ਨਹੀਂ ਪੇ ਕਰ ਸਕਦੇ। ਇੱਥੇ ਮਾਤਾ ਕੌਸ਼ੱਲਿਆ ਜਾਂ ਰਜਿੰਦਰਾ ਦੇ ਵਿੱਚ ਤੁਸੀਂ ਆਓ, ਡਾਕਟਰ ਆਰਥੋ ਦੇ ਡਾਕਟਰ ਇਹਨਾਂ ਨੂੰ ਵਧੀਆ ਡਾਕਟਰ ਨੇ, ਵਧੀਆ ਸਫਾਈ ਆ ਵਾਰਡਾਂ ਦੇ ਵਿੱਚ, ਤੁਸੀਂ ਆ ਕੇ ਆਪਣਾ ਇਲਾਜ ਕਰਾਓ। ਤੇ ਜੇ ਕੋਈ ਨਹੀਂ ਆਪਣਾ ਭਰ ਸਕਦਾ, ਕਿਸਾਨ ਭਰਾ ਪੈਸੇ ਨਹੀਂ ਲਾ ਸਕਦਾ, ਇੱਥੇ ਗੋਡੇ ਫ੍ਰੀ ਪੈਣਦੇ ਆ। ਇੱਕ ਗੋਡਾ ਇੱਕ ਵਾਰੀ ਪਾ ਦਿੰਦੇ ਆ, ਇੱਕ ਦੁਬਾਰਾ ਕੋਈ ਮਹੀਨੇ, 2 ਮਹੀਨੇ, 3 ਮਹੀਨੇ ਬਾਅਦ ਤੁਸੀਂ ਆਪਣਾ ਪਵਾ ਸਕਦੇ ਹੋ। ਤੇ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ। ਹੁਣ ਸਰ ਨੇ ਭੇਜਿਆ ਇੱਥੋਂ, ਐਮਐਸ ਸਰ ਨੇ ਇੱਥੋਂ ਭੇਜਿਆ, ਕਹਿੰਦੇ 5 ਮਿੰਟ 'ਚ ਤੁਹਾਨੂੰ ਵੀਲ ਚੇਅਰ ਪ੍ਰੋਵਾਈਡ ਕਰਾਉਂਦੇ ਆ। ਦੇਖਦੇ ਆ ਵੀ ਹੁਣ 5 ਮਿੰਟ 'ਚ ਵੀਲ ਚੇਅਰ ਇੱਥੋਂ ਪ੍ਰੋਵਾਈਡ ਹੁੰਦੀ ਹੈ ਕਿ ਨਹੀਂ ਹੁੰਦੀ। ਤੇ ਤੁਹਾਨੂੰ ਸਾਰਾ ਇਹ ਹਾਲ Mata Kaushalya Hospital ਦਾ ਵਿਖਾ ਰਹੇ ਹਾਂ। ਅੱਧੇ ਘੰਟੇ ਤੋਂ ਉੱਪਰ ਜਨਾਬ ਆਪਾਂ ਨੂੰ ਖੜ੍ਹੇ ਨੂੰ ਹੋ ਗਿਆ। ਉਹ ਪੇਸ਼ੈਂਟ ਖੜ੍ਹਾ ਸਾਡਾ ਘੰਟੇ ਤੋਂ ਉੱਪਰ, ਪਿੱਛੇ ਜਾਮ ਵੀ ਲੱਗ ਗਿਆ ਗੱਡੀਆਂ ਦਾ। ਆ ਹੁਣ ਸਟ੍ਰੈਚਰ ਆਈ ਹੈ ਇੱਥੇ, ਤੇ ਤੁਹਾਨੂੰ ਮੈਂ ਸਾਰਾ ਅੱਜ ਟਾਈਮ ਦਿਖਾਉਣਾ ਵੀ ਕੀ ਹਾਲ ਇੱਥੇ ਹਸਪਤਾਲ ਦਾ। ਪੇਸ਼ੈਂਟ ਲਿਆਉਣ ਵਾਲੀ ਹੈ ਇਹ। ਹੁਣ ਬਾਹਰ ਪੇਸ਼ੈਂਟ ਆ, ਇਹਨੂੰ ਕਿਵੇਂ ਲਈ ਆ? ਵੀਲ ਚੇਅਰ ਤੇ ਲਈ ਆ?
ਸਰ, ਮੇਰੇ ਕੋਲ ਤਾਂ ਚਾਰ ਆਈ, ਮੈਂ ਤਿੰਨ
ਨਹੀਂ, ਚਾਰ ਆ, ਤੁਸੀਂ ਕੰਪਲੇਂਟ ਕਿਹਨੂੰ ਕਰੀ ਹੈ ਇਹਦੀ? ਵੀਲ ਚੇਅਰ ਦੀ ਕੰਪਲੇਂਟ ਕਿਹਨੂੰ ਕਰੀ ਹੈ ਤੁਸੀਂ ਵੀ ਵੀਲ ਚੇਅਰ ਸਾਨੂੰ ਲਿਆ ਕੇ ਦਿਓ? ਹੁਣ
ਸਰ, ਸਾਡੇ ਕੋਲ ਚਾਰ ਆਈਆਂ ਵੀ ਆ, ਚਾਰ, ਤਿੰਨ ਗਈਆਂ ਵੀ ਆ, ਇੱਕ ਖਰਾਬ।
ਨਹੀਂ, ਹੁਣ ਚਾਰ ਹੀ ਪੇਸ਼ੈਂਟ ਹੋਣਗੇ ਮੇਰੀ ਗੱਲ ਸੁਣੋ, ਇੱਥੇ ਚਾਰ ਹੀ ਪੇਸ਼ੈਂਟ ਹੋਣਗੇ ਹਸਪਤਾਲ ਦੇ ਵਿੱਚ?
ਐਮਰਜੈਂਸੀ ਚੋਂ ਲਿਆਓ ਨਾ ਸਰ। ਪਤਾ ਨਹੀਂ ਸਰ, ਜਿੰਨੇ ਸਾਨੂੰ ਦਈਆਂ ਉਨੀਆਂ
ਨਹੀਂ, ਫਿਰ ਤੁਸੀਂ ਕੰਪਲੇਂਟ ਕਰੋ। ਹੁਣ ਬਾਹਰ ਪੇਸ਼ੈਂਟ ਲਿਆਉਣਾ, ਇਹ ਟੁੱਟੀ ਟੁੱਟੀ ਵੀਲ ਚੇਅਰ ਤੇ ਪੇਸ਼ੈਂਟ ਲਈਏ ਬਾਹਰੋਂ?
ਖਰਾਬ ਆ ਵੀਰੇ ਮਰੀਜ਼।
ਨਹੀਂ, ਮੇਰੀ ਗੱਲ ਸੁਣ, ਕੀ ਨਾਮ ਆ ਤੇਰਾ?
ਰਣਵੀਰ ਸਿੰਘ ਹੈ ਜੀ।
ਤੂੰ ਕਿਹਨੂੰ ਕਰੀ ਆ ਕੰਪਲੇਂਟ ਚੇਅਰ ਦੀ, ਵੀਲ ਚੇਅਰ ਦੀ?
ਸਰ, 2 ਨੰਬਰ ਰੂਮ ਹੈ।
ਕਿਹੜਾ ਰੂਮ ਨੰਬਰ? ਚੱਲ ਮੇਰੇ ਨਾਲ ਆ ਜਾ, ਚੱਲ ਮੈਂ ਚੱਲਦਾ।
3 ਨੰਬਰ।
ਐਮਐਸ ਸਰ ਦੇ ਚੱਲੀਏ, ਚੱਲ।
ਖਿੜਕੀ 3 ਨੰਬਰ ਫਾਈਲ।
ਹੁਣ ਉਹ ਬਾਹਰ ਮੇਰੇ ਨਾਲ ਮਰੀਜ਼ ਖੜਾ ਬਾਹਰ ਧੁੱਪੇ।
ਆ ਜਾਓ ਸਰ, ਮੈਂ
ਤੁਹਾਨੂੰ ਹਾਲਤ ਦਿਖਾਉਣਾ। ਹੁਣ ਦੇਖੋ ਇੱਧਰ, ਇਹ ਐਮਰਜੈਂਸੀ ਤੇ ਵੀਲ ਚੇਅਰ ਆ ਪਈ ਆ। ਤੁਹਾਨੂੰ ਇਹ ਕੀ ਇਹ ਪੇਸ਼ੈਂਟ ਹੋਣਗੀਆਂ, ਦੇਖੋ।
ਉੱਧਰ ਆ ਰਿਹਾ ਮੈਂ, ਕੋਈ ਨਹੀਂ।
ਆ ਜਾ, ਤੁਹਾਨੂੰ ਹੋਰ ਦਿਖਾਉਣਾ ਨਾਲੇ। ਅੱਧਾ ਘੰਟਾ ਹੋ ਗਿਆ ਵੀਲ ਚੇਅਰ ਲੱਭਦੇ ਨੂੰ। ਐਮਰਜੈਂਸੀ ਦੇ ਵਿੱਚ ਅਸੀਂ ਵੀਲ ਚੇਅਰ ਲੱਭਦੇ ਫਿਰ ਰਹੇ ਹਾਂ ਤੇ ਬਾਹਰ ਹਲੇ ਪੇਸ਼ੈਂਟ ਨੂੰ ਖੜ੍ਹੇ ਨੂੰ 15 ਤੋਂ 20 ਮਿੰਟ ਹੋ ਗਏ। ਤੁਸੀਂ ਡਾਕਟਰ ਸਾਹਿਬ ਕਿਤੇ ਹੁਣ ਆਉਣ ਆਪਣੇ ਇਲਾਕੇ ਦੇ ਵਿੱਚ ਵੋਟਾਂ ਨੂੰ, ਉਹਨਾਂ ਨੂੰ ਇਹ ਸਵਾਲ ਜ਼ਰੂਰ ਪੁੱਛਿਓ ਵੀ ਆਹ Mata Kaushalya Hospital ਦੀ ਵੀਡੀਓ ਆ ਤੁਹਾਨੂੰ ਦਿਖਾ ਰਿਹਾ ਜਿਹੜੀ, ਵੀਲ ਚੇਅਰ ਪਿੱਛੇ ਇੰਨਾ ਟਾਈਮ ਘੁੰਮਣਾ ਪੈ ਰਿਹਾ। ਜੇ ਤੁਹਾਡਾ ਪੇਸ਼ੈਂਟ ਕਿਤੇ ਐਮਰਜੈਂਸੀ ਦੇ ਵਿੱਚ ਹੋਵੇ ਤੇ ਉਹ ਵੀਲ ਚੇਅਰ ਤੋਂ ਹੀ ਬਾਈ, ਵੀਲ ਚੇਅਰ ਤੋਂ ਹੀ ਬਿਨਾਂ ਪੇਸ਼ੈਂਟ ਨੂੰ ਕੁਝ ਹੋ ਸਕਦਾ। ਰੱਬ ਨਾ ਕਰੇ ਵੀ ਇੱਥੇ ਜੇ ਕੋਈ ਪੇਸ਼ੈਂਟ ਤੁਹਾਡਾ ਐਮਰਜੈਂਸੀ ਦੇ ਵਿੱਚ ਆ ਜੇ। ਆ ਬਾਈ ਵਿਚਾਰਾ ਮੇਰੇ ਨਾਲ ਆ, ਇਹਦਾ ਕੋਈ ਕਸੂਰ ਨਹੀਂ। ਇਹਨਾਂ ਨੂੰ ਤਾਂ ਜਿਹੜੀਆਂ ਮਿਲਣੀਆਂ, ਵਿਚਾਰਾ ਮੇਰੇ ਨਾਲ ਅੱਧਾ ਘੰਟਾ ਹੋ ਗਿਆ ਫਿਰਦੇ ਨੂੰ, ਕਹਿੰਦਾ ਸਾਨੂੰ ਚਾਰ ਦਿੱਤੀਆਂ ਨੇ। ਹੁਣ ਐਡਾ ਹਸਪਤਾਲ ਹੈ, ਇਹ ਦੇਖੋ ਚਾਰ ਵੀਲ ਚੇਅਰਾਂ ਕੀ ਕਰਨਗੀਆਂ।
ਇਹਨੂੰ ਟਾਈਮ ਨੋਟ ਕਰਾਉਣਾ ਨਾਲੋਂ ਨਾਲ, ਕਿੰਨਾ ਚਿਰ ਹੋ ਗਿਆ ਫਿਰਦਿਆਂ ਨੂੰ ਵੀਲ ਚੇਅਰ ਨੂੰ, ਤੇ ਬਾਹਰ ਤੁਹਾਨੂੰ ਪੇਸ਼ੈਂਟ ਵੀ ਦਿਖਾਉਣਾ ਜਾ ਕੇ ਜਿਹਦਾ ਆਪਰੇਟ ਹੋਇਆ। ਔਰ ਇਲੈਕਸ਼ਨ ਉੱਪਰੋਂ ਚੱਲਣ ਡਈ ਆ, ਡਾਕਟਰ ਸਾਹਿਬ ਨੂੰ ਇਹ ਸਵਾਲ ਪੁੱਛਣੇ ਨੇ ਵੀ ਇੱਕ ਪਟਿਆਲੇ ਦਾ ਐਡਾ ਨਾਮੀ ਹਸਪਤਾਲ ਹੋਵੇ ਸਰਕਾਰੀ ਮਾਤਾ ਕੌਸ਼ੱਲਿਆ, ਉਹਦੇ ਵਿੱਚ ਵੀਲ ਚੇਅਰ ਨਹੀਂ ਮਿਲਣ ਡਈ, ਤੇ ਆਮ ਆਦਮੀ ਕਲੀਨਿਕ ਕੀ ਕਰਨਗੇ? ਆ ਜਾਓ ਤੁਹਾਨੂੰ ਅੱਗੇ। 15 ਤੋਂ 20 ਮਿੰਟ ਹੋ ਗਏ ਫਿਰਦੇ ਨੂੰ ਮੈਨੂੰ ਵੀਲ ਚੇਅਰ ਪਿੱਛੇ। ਇਹ ਵੀ ਤੁਹਾਨੂੰ ਕਿਸੇ ਆਈਡੀ ਜਮ੍ਹਾਂ ਕਰਾਓਗੇ ਤੁਸੀਂ ਤਾਂ ਵੀਲ ਚੇਅਰ ਮਿਲੂਗੀ ਤੁਹਾਨੂੰ। ਐ ਨਹੀਂ ਹੈਗਾ ਵੀ ਤੁਹਾਡੇ ਕੋਲ ਮੌਕੇ ਤੇ ਆਈਡੀ ਨਹੀਂ ਹੈਗੀ ਤੇ ਵੀਲ ਚੇਅਰ ਨਹੀਂ ਤੁਹਾਨੂੰ ਮਿਲਦੀ।